ਤੇ ਇੰਨੇ ਪੈਸੇ ਲਾ ਕੇ ਵੀ ਮਨ ਨੂੰ ਸਕੂਨ ਨਹੀਂ ਮਿਲਦਾ ਜਿੰਨਾ ਸਾਨੂੰ ਥੋੜੇ ਪੈਸਿਆਂ 'ਚ ਸਕੂਨ ਮਿਲਿਆ।
ਜੀ।
ਨਹੀਂ ਵੀਰ ਜੀ, ਇੱਥੇ ਤੇ ਜੋ ਜਿੰਨਾ ਦਿੱਤਾ ਜਾਵੇ ਉਨਾ ਥੋੜਾ ਵਾ।
ਹੂੰ
ਇਹ ਤੇ ਇੰਨੇ ਪਰਿਵਾਰ ਬੈਠੇ ਆ ਤੇ ਇਸ ਕਰਕੇ ਇਹ ਤੇ ਜੋ ਦਿੱਤਾ ਜਾਵੇ ਉਨਾ ਹੀ ਥੋੜਾ।
ਜੀ।
ਮੈਂ ਤੇ ਕਹੂੰਗਾ।
ਹੂੰ।
ਇੱਥੇ ਤੇ ਨਾਰਾਜ਼ ਤੇ ਨਹੀਂ ਹੋਣਾ।
ਹੂੰ।
ਜੇ ਆਪਾਂ ਥੋੜਾ ਵੀ ਕਰਦੇ ਜਾਂ ਜਾਂ ਵੱਧ ਕਰਦੇ ਆ ਤਾਂ ਮਨ ਨੂੰ ਸਕੂਨ ਮਿਲਦਾ।
ਭਾਜੀ ਬਹੁਤ ਬਹੁਤ ਖੁਸ਼ੀ ਹੋਈ ਹੈ ਜਿਹਨੂੰ ਕਹਿ ਦਈਏ ਵੀ ਮਤਲਬ ਕਿ ਵੇਖੋ ਘਰ ਵੀ ਆਪਾਂ ਪ੍ਰੋਗਰਾਮ ਕਰਦੇ ਆ ਜਾਂ ਹੋਟਲਾਂ 'ਚ ਕਿਤੇ ਵੀ ਕਰਦੇ ਆ, ਤੇ ਜਿਹੜੀ ਉੱਥੋਂ ਖੁਸ਼ੀ ਤੇ ਜਿਹੜੀ ਇੱਥੇ ਖੁਸ਼ੀ ਨਾ, ਬਹੁਤ ਖੁਸ਼ੀ ਮਿਲੀ। ਤੇ ਭਾਜੀ ਇਹ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗਾ, ਵੇਖੋ ਜਿੱਥੇ ਲੋੜ ਆ ਉੱਥੇ ਹੀ ਮਦਦ ਕਰੋ।
ਹੂੰ।
ਮੰਨ ਲਓ ਆਪਾਂ ਫਜ਼ੂਲ ਖਰਚੇ ਜਿਹੜੇ ਕਰਦੇ ਆ ਉਹ ਤੇ ਇੱਕ ਮਤਲਬ ਕਿ ਸ਼ੋਸ਼ੇਬਾਜ਼ੀ ਹੋ ਗਈ ਜਾਂ ਮੰਨ ਲਓ ਆਪਣਾ ਆਪ ਵਿਖਾਵਾ ਹੋ ਜਾਂਦਾ ਵਾ ਵੀ ਮਤਲਬ ਕਿ ਅਸੀਂ ਆਹ ਕਰਨ ਡਏ ਹਨਾ।
ਹੂੰ।
ਤੇ ਜਿਹੜੀ ਆਪਾਂ ਗਰੀਬ ਬੰਦੇ ਦੀ ਮਦਦ ਕਰਾਂਗੇ ਉਹ ਆਪਣੀ ਮੰਨ ਲਓ ਕਿ ਸੇਵਾ ਕਿਤੇ ਨਾ ਕਿਤੇ ਲੱਗਣੀ ਲੱਗਣੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਦੋਸਤੋ, ਅੱਜ ਅੰਮ੍ਰਿਤਸਰ ਦੇ ਪਿੰਡ ਵੱਲੇ ਪਹੁੰਚੇ ਹਾਂ ਅਤੇ ਉਸ ਰੱਬ ਦੀਆਂ ਰੂਹਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਇਹ ਉਹ ਮੰਦਿਰ ਹੈ ਜਿੱਥੇ ਰੱਬ ਦੀਆਂ ਰੂਹਾਂ ਵਸਦੀਆਂ ਨੇ। ਇਹਨਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਪਰ ਇਹਨਾਂ ਨੂੰ ਸੰਭਾਲਣ ਵਾਲੇ ਵੀ ਰੱਬ ਦੇ ਫਰਿਸ਼ਤੇ ਬਣ ਜਾਂਦੇ ਨੇ। ਤੇਰਾ ਆਸਰਾ ਸੇਵਾ ਸੁਸਾਇਟੀ ਜਿਹੜੀ ਚਲਾ ਰਹੇ ਨੇ, ਉਹਨਾਂ ਵੱਲੋਂ ਇਹਨਾਂ ਰੱਬ ਦੀਆਂ ਰੂਹਾਂ ਨੂੰ ਸੰਭਾਲਿਆ ਜਾ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਚਿਹਰੇ ਵੇਖ ਰਹੇ ਹੋ, ਇਹ ਚਿਹਰੇ ਉਹ ਨੇ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਤਾਂ ਅੱਜ ਇੱਥੇ ਹੀ ਜਿਹੜੇ ਨੇ ਇਸ ਮੰਦਿਰ ਦੇ ਵਿੱਚ ਜਨਮ ਦਿਨ ਮਨਾਉਣ ਲਈ ਤਿੰਨ ਭਰਾ ਪਹੁੰਚੇ ਹੋਏ ਨੇ। ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਦੋਂ ਜਨ- ਜਨਮ ਦਿਨ ਹੁੰਦਾ ਨਾ, ਤੇ ਵੱਡੇ ਵੱਡੇ ਹੋਟਲ ਰੈਸਟੋਰੈਂਟ ਨੂੰ ਤਰਜੀਹ ਦਿੱਤੀ ਜਾਂਦੀ ਹੈ, ਉੱਥੇ ਪਾਰਟੀਆਂ ਦਿੱਤੀਆਂ ਜਾਂਦੀਆਂ ਨੇ, ਰਿਸ਼ਤੇਦਾਰ ਬੁਲਾਏ ਜਾਂਦੇ ਨੇ। ਪਰ ਤਿੰਨ ਭਰਾ ਇੱਥੇ ਪਹੁੰਚੇ ਨੇ ਜਿਨ੍ਹਾਂ ਦਾ ਵਧੀਆ ਉਪਰਾਲਾ ਹੈ। ਇਹਨਾਂ ਨੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਨਾਲ ਜਨਮ ਦਿਨ ਨਹੀਂ ਮਨਾਇਆ, ਇਹ ਜਨਮ ਦਿਨ ਉਹਨਾਂ ਦੇ ਨਾਲ ਮਨਾ- ਮਨਾ ਰਹੇ ਨੇ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਰੱਬ ਦੀਆਂ ਰੂਹਾਂ ਨਾਲ ਜਨਮ ਦਿਨ ਮਨਾ ਰਹੇ ਨੇ। ਤਾਂ ਬਾਈ ਜੀ ਨਹੀਂ ਸਾਡੇ ਨਾਲ ਨੇ, ਗੱਲਬਾਤ ਕਰਦੇ ਨੇ। ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਦੂਰ ਪਿੰਡ ਤੋਂ ਆਏ ਨੇ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜਨਮ ਦਿਨ ਦੀਆਂ, ਤੇ ਉਸ ਤੋਂ ਵੱਡੀ ਵਧਾਈ ਇਹ ਵੀ ਬਣਦੀ ਹੈ ਕਿ ਤੁਸੀਂ ਇਹ ਉਪਰਾਲਾ ਕੀਤਾ ਹੈ ਕਿ ਰੱਬ ਦੀਆਂ ਰੂਹਾਂ ਨਾਲ ਜਨਮ ਦਿਨ ਮਨਾਇਆ।
ਤੁਹਾਨੂੰ
ਮਨ ਦੇ ਵਿੱਚ ਵਿਚਾਰ ਕਿਵੇਂ ਆਇਆ?
ਇਹ ਮਨ ਦੇ ਵਿੱਚ ਵਿਚਾਰ ਤੇਜੀ ਵੀਰ ਕਹਿੰਦਾ ਵੀ ਆਪਾਂ ਤੁਹਾਨੂੰ ਉੱਥੇ ਖੜਨਾ ਵਾ, ਜਿਹੜੇ ਰੱਬੀ ਰੂਹਾਂ ਨੇ ਮੈਂ ਤੁਹਾਨੂੰ ਦਰਸ਼ਨ ਕਰਾਉਣੇ ਆ।
ਹੂੰ ਜੀ। ਹੂੰ ਹੂੰ
ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇਜੀ ਵੀਰ ਦਾ ਜਿਨ੍ਹਾਂ ਇਹ ਸਾਨੂੰ ਮੌਕਾ ਬਖਸ਼ਿਆ।
ਇਹ ਵੀਰੇ, ਜ਼ਿਆਦਾਤਰ ਜਦੋਂ ਜਨਮ ਦਿਨ ਦੀ ਪਾਰਟੀ ਹੁੰਦੀ ਹੈ ਜਾਂ ਵਿਆਹ ਦੀ ਪਾਰਟੀ ਹੁੰਦੀ ਹੈ ਜਾਂ ਬੱਚਾ ਹੁੰਦਾ ਨਾ, ਤਾਂ ਅਸੀਂ ਹੋਟਲ ਰੈਸਟੋਰੈਂਟ ਨੂੰ ਤਰਜੀਹ ਦਿੰਦੇ ਆ, ਤਾਂ ਵੱਡੇ ਵੱਡੇ ਰਿਸ਼ਤੇਦਾਰ ਵੀ ਬੁਲਾ ਲੈਂਦੇ ਆ ਕਿ ਰਿਸ਼ਤੇਦਾਰ ਨਾਰਾਜ਼ ਨਾ ਹੋ ਜਾਣ। ਪਰ ਤੁਸੀਂ ਰਿਸ਼ਤੇਦਾਰਾਂ ਨਾਲ ਜਨਮ ਦਿਨ ਨਹੀਂ ਮਨਾਇਆ, ਇਹ ਰੱਬ ਦੀਆਂ ਰੂਹਾਂ ਨਾਲ ਜਨਮ ਦਿਨ ਮਨਾਇਆ। ਕਿਵੇਂ ਦੇਖਦੇ ਹੋ ਇਸ ਚੀਜ਼?
ਬਹੁਤ ਵਧੀਆ ਜੀ, ਮੇਰਾ ਤਾਂ ਕੰਮ ਹੀ ਇਹੋ ਆ, ਕੈਟਰਿੰਗ ਦਾ ਕੰਮ ਆ।
ਹੂੰ।
ਵੇਖਿਆ ਜਾਂਦਾ ਆਮ ਹੀ ਤੇ ਮੇਰਾ ਫੰਕਸ਼ਨ 'ਚ ਹੀ ਮੈਂ ਡੇਲੀ ਰਹਿਣਾ ਵਾ।
ਜੀ।
ਵੇਖਿਆ ਜਾਂਦਾ ਵਾ ਭੈਣ ਭਰਾ ਰੁੱਸ ਜਾਂਦੇ, ਕਦੀ ਆਹ ਰੁੱਸ ਗਿਆ, ਕਦੀ ਉਹ ਰੁੱਸ ਗਿਆ।
ਹੂੰ ਹੂੰ
ਤੇ ਇੰਨੇ ਪੈਸੇ ਲਾ ਕੇ ਵੀ ਮਨ ਨੂੰ ਸਕੂਨ ਨਹੀਂ ਮਿਲਦਾ ਜਿੰਨਾ ਸਾਨੂੰ ਥੋੜ੍ਹੇ ਪੈਸਿਆਂ 'ਚ ਸਕੂਨ ਮਿਲਿਆ।
ਜੀ। ਵੀਰੇ, ਪਹਿਲੀ ਵਾਰ ਮਨਾਇਆ ਇਸ ਤਰ੍ਹਾਂ ਜਨਮ ਦਿਨ ਜਾਂ ਪਹਿਲਾਂ ਵੀ ਮਨਾਉਂਦੇ ਇਸ ਐਵੇਂ?
ਨਹੀਂ, ਪਹਿਲੀ ਵਾਰੀ ਇੱਥੇ ਪਹਿਲੀ ਵਾਰੀ ਮਨਾਇਆ ਵੀਰ ਜੀ।
ਜੀ।
ਹਾਂਜੀ।
ਤਾਂ ਵੀਰੇ, ਜ਼ਿਆਦਾਤਰ ਜਦੋਂ ਆਪਾਂ ਜਨਮ ਦਿਨ ਮਨਾਉਣਾ ਹੁੰਦਾ ਨਾ, ਪਹਿਲਾਂ ਲਿਸਟ ਬਣਾਈ ਜਾਂਦੀ ਹੈ ਕਿ ਆਹ ਚੀਜ਼ ਦੀ ਲਿਸਟ ਹੈ ਜੀ, ਨਾਨ ਵੈਜ ਦੀ ਲਿਸਟ ਹੈ, ਵੈਜੀਟੇਰੀਅਨ ਲਿਸਟ ਹੈ, ਦਾਰੂ ਦੀ ਲਿਸਟ ਹੈ। ਤਾਂ ਜਦੋਂ ਇੱਥੇ ਆਉਣਾ ਸੀ ਉਦੋਂ ਵੀ ਲਿਸਟ ਬਣਾਈ ਜਾਂ ਨਹੀਂ ਬਣਾਈ?
ਨਹੀਂ ਵੀਰ ਜੀ, ਇੱਥੇ ਤੇ ਜੋ ਜਿੰਨਾ ਦਿੱਤਾ ਜਾਵੇ ਉਨਾ ਹੀ ਥੋੜ੍ਹਾ ਵਾ।
ਹੂੰ
ਇਹ ਤੇ ਇੰਨੇ ਪਰਿਵਾਰ ਬੈਠੇ ਆ ਤੇ ਇਸ ਕਰਕੇ ਇਹ ਜੋ ਦਿੱਤਾ ਜਾਵੇ ਉਨਾ ਹੀ ਥੋੜ੍ਹਾ, ਮੈਂ ਤੇ ਇਸ ਚੀਜ਼ ਨੂੰ ਮੰਨੂਗਾ।
ਜੀ, ਹੂੰ ਤਿੰਨ ਭਰਾ ਜੀ ਤੁਸੀਂ, ਤਿੰਨਾਂ ਦੇ ਵਿਚਾਰ ਮਿਲਦੇ ਨੇ?
ਹਾਂਜੀ,
ਕਿਉਂਕਿ ਜ਼ਿਆਦਾਤਰ ਜਦੋਂ ਭਰਾ ਸਾਂਝੇ ਤੌਰ ਤੇ ਰਹਿੰਦੇ ਨਾ, ਹਮੇਸ਼ਾ ਲੜਾਈ ਹੋ ਜਾਂਦੀ, ਯਾਰ ਜਨਮ ਦਿਨਾਂ ਦਾ ਮੇਰੇ ਯਾਰ ਦੋਸਤ ਨਾਰਾਜ਼ ਹੋ ਜਾਣੇ ਨੇ, ਮੇਰੇ ਸਹੁਰੇ ਨਾਰਾਜ਼ ਹੋ ਜਾਣੇ ਨੇ, ਮੇਰੇ ਰਿਸ਼ਤੇਦਾਰ ਨਾਰਾਜ਼ ਹੋ ਜਾਣੇ।
ਬਿਲਕੁਲ
ਤੁਸੀਂ ਇੱਥੇ ਪਹੁੰਚੇ ਤਾਂ ਤਿੰਨਾਂ ਦੇ ਵਿਚਾਰ ਮਿਲੇ ਤਿੰਨਾਂ ਭਰਾਵਾਂ ਦੇ?
ਬਿਲਕੁਲ ਮਿਲੇ ਭਾਜੀ।
ਕੋਈ ਕਿੰਤੂ ਪਰੰਤੂ ਤਾਂ ਨਹੀਂ ਹੋਇਆ?
ਨਹੀਂ ਨਹੀਂ ਨਹੀਂ।
ਤਾਂ ਜ਼ਰੂਰ ਜੀ, ਤਿੰਨਾਂ ਭਰਾਵਾਂ ਦਾ ਵਧੀਆ ਉਪਰਾਲਾ ਹੈ ਕਿ ਜਨਮ ਦਿਨ ਮਨਾਉਣ ਲਈ ਉਹ ਥਾਂ ਚੁਣੀ ਹੈ ਜਿੱਥੇ ਰੱਬ ਦੀਆਂ ਰੂਹਾਂ ਰਹਿੰਦੀਆਂ ਨੇ। ਤਾਂ ਵੀਰ ਸਾਡੇ ਨਾਲ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਜੀ, ਭਰਾ ਦਾ ਜਨਮ ਦਿਨ ਮਨਾਉਣ ਲਈ ਉੱਥੇ ਪਹੁੰਚੇ ਹੋ ਜਿੱਥੇ ਰੱਬ ਦੀਆਂ ਰੂਹਾਂ ਵਸਦੀਆਂ ਨੇ, ਇਹ ਮੰਦਿਰ ਹੈ ਉਹ, ਕਿਉਂਕਿ ਇਹਨਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ, ਪਰ ਤੁਸੀਂ ਇਹਨਾਂ ਦੇ ਆਪਣੇ ਬਣੇ ਹੋ ਤੇ ਆਪਣਿਆਂ ਦੀ ਤਰ੍ਹਾਂ ਹੀ ਜਨਮ ਦਿਨ ਮਨਾਇਆ ਜੀ। ਮਨ ਦੇ ਵਿੱਚ ਵਿਚਾਰ ਕਿਸ ਤਰ੍ਹਾਂ ਆਇਆ
ਵਿਚਾਰ ਤੇਜੀ ਵੀਰ ਲੈ ਕੇ ਆਇਆ, ਸਾਨੂੰ ਤੇ ਇੱਧਰ ਦਾ ਪਤਾ ਨਹੀਂ ਹਜੇ।
ਜੀ? ਹੂੰ ਹੂੰ
ਚਲੋ YouTube ਤੇ ਵੇਂਹਦੇ ਰਹੀਦਾ ਵਾ ਤੇ ਤੇਜੀ ਵੀਰ ਸੇਵਾ ਕਰਦਾ ਵਾ, ਬੜਾ ਵਧੀਆ ਜੌਬ ਕਰਨ ਦਿਆ ਵੀਰ।
ਹੂੰ ਜੀ।
ਹਾਂ, ਸੇਵਾ ਸੁਸਾਇਟੀ ਨਾਲ ਜੁੜਿਆ ਵਾ।
ਤੇ ਵੀਰੇ, ਵੱਡੇ ਭਰਾ ਦਾ ਜਨਮ ਦਿਨ ਸੀ ਤੇ ਮਨ ਦੇ ਵਿੱਚ ਵਿਚਾਰ ਨਹੀਂ ਆਇਆ ਕਿ ਵੱਡੇ ਹੋਟਲ ਜਾਂ ਰੈਸਟੋਰੈਂਟ 'ਚ ਮਨਾਈਏ ਪਹਿਲੀ ਵਾਰ?
ਹਾਂਜੀ। ਨਹੀਂ, ਸਾਡਾ ਵੱਡਾ ਬ੍ਰਦਰ ਜਿਹੜੀ ਆ, ਉਹਦੀ ਸੋਚ ਬਹੁਤ ਵਧੀਆ ਵਾ ਤੇ ਹਰ ਇੱਕ ਦੀ ਮਦਦ ਕਰਦਾ ਵਾ।
ਜੀ।
ਜਿਹੜੇ ਵੀਰ ਇੱਦਾਂ ਦੇ ਹੁੰਦੇ ਆ, ਉਹਨਾਂ ਦੀ ਬਹੁਤ ਮਦਦ ਕਰਦਾ ਵਾ।
ਹੂੰ ਹੂੰ
ਚੰਗੀ ਗੱਲ, ਸਾਨੂੰ ਵਧੀਆ ਲੱਗਦਾ ਵਾ, ਸਾਡਾ ਵੱਡਾ ਕਰਦਾ ਵਾ ਇੱਦਾਂ, ਤੇ ਹੁਣ ਅਸੀਂ ਵੀ ਅਗਾਂਹ ਤੋਂ ਨਾਲ ਜੁੜ ਕੇ ਸੇਵਾ ਕਰਿਆ ਕਰਾਂਗੇ।
ਮੈਂ ਦੇਖ ਰਿਹਾ ਤੁਹਾਡੇ ਬੱਚੇ ਵੀ ਪਹੁੰਚੇ ਹੋਏ ਨੇ ਇਸ ਨਾਲ, ਤੇ ਬੱਚਿਆਂ ਨੂੰ ਵਧੀਆ ਤੁਸੀਂ ਸੇਧ ਦੇ ਰਹੇ ਹੋ ਕਿ ਜੇ ਜਨਮ ਦਿਨ ਮਨਾਉਣਾ ਤਾਂ ਐਵੇਂ ਮਨਾਈਏ, ਵੱਡੇ ਹੋਟਲਾਂ ਜਾਂ ਰੈਸਟੋਰੈਂਟ 'ਚ ਮਨਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਪਹੁੰਚੋ। ਨਹੀਂ, ਲੋੜ ਨਹੀਂ ਕੋਈ ਹੈਗੀ ਉੱਥੇ ਤੇ ਤੁਹਾਨੂੰ ਪਤਾ ਹੀ ਹੈ ਮੀਟ ਮੁਰਗੇ ਸ਼ਰਾਬਾਂ ਚੱਲਦੀਆਂ, ਤੇ ਫਿਰ ਵੀ ਕੋਈ ਨਾ ਕੋਈ ਵੀਰ ਭਰਾ ਨਾਰਾਜ਼ ਰਹਿ ਹੀ ਜਾਂਦਾ ਵਾ।
ਬਾਈ, ਮੀਟ ਦਾ ਨਾਂ ਲਿਆ, ਦਾਰੂ ਦਾ ਨਾਂ ਲਿਆ।
ਹਾਂਜੀ ਹਾਂਜੀ।
ਪਹਿਲਾਂ ਜਦੋਂ ਜਨਮ ਦਿਨ ਮਨਾਈਦਾ ਨਾ, ਬੜੇ ਪੈਸੇ ਲੁਟਾ ਦਿੰਦੇ ਆਪਾਂ ਹਨਾ ਜਨਮ ਦਿਨਾਂ ਦੇ ਉੱਤੇ, ਫਿਰ ਰਾਤ ਨੂੰ ਪਤਾ ਚੱਲਦਾ ਜੇ ਸਵੇਰੇ ਦਾ ਉਹ ਰਿਸ਼ਤੇਦਾਰ ਨਾਰਾਜ਼ ਹੀ, ਉਹਨੂੰ ਦਾਰੂ ਨਹੀਂ ਮਿਲੀ ਜਾਂ ਉਹਨੂੰ ਮੀਟ ਨਹੀਂ ਮਿਲਿਆ।
ਹਾਂਜੀ ਹਾਂਜੀ। ਨਹੀਂ, ਹੋ ਹੀ ਜਾਂਦਾ, ਇੱਕ ਦੋ ਬੰਦਾ ਨਾਰਾਜ਼ ਹੋ ਹੀ ਜਾਂਦਾ ਵਾ, ਭਾਵੇਂ ਆਪਾਂ ਜਿੰਨਾ ਮਰਜ਼ੀ ਕਿਸੇ ਯਾਰ ਬੇਲੀਆਂ ਨਾਲ ਪ੍ਰੇਮ ਪਿਆਰ ਹੋਵੇ, ਜੋ ਸਟੇਟਸ ਪੈਂਦੇ ਆ ਫੋਨ ਤੇ।
ਪਰ ਇੱਥੇ ਨਾਰਾਜ਼ ਨਹੀਂ ਹੋਣਾ ਮੇਰੇ ਖਿਆਲ ਨਾਲ ਕਹਿੰਦੇ।
ਨਹੀਂ, ਇੱਥੇ ਤੇ ਨਾਰਾਜ਼ ਤੇ ਨਹੀਂ ਹੋਣਾ।
ਹੂੰ
ਜੇ ਆਪਾਂ ਥੋੜ੍ਹਾ ਵੀ ਕਰਦੇ ਜਾਂ ਜਾਂ ਵੱਧ ਕਰਦੇ ਆ ਤਾਂ ਮਨ ਨੂੰ ਸਕੂਨ ਮਿਲਦਾ ਤੇ ਪਰਮਾਤਮਾ ਵੱਲੋਂ ਚਲੋ ਵੀਰ ਜੀ ਨੂੰ ਕਿਰਪਾ ਮਾਲਕ ਦੀ ਵੀ।
ਜੀ।
ਬਾਕੀ ਤੇਜੀ ਵੀਰ ਬਹੁਤ ਸਹਾਇਤਾ ਕਰਦਾ ਵਾ।
ਹੂੰ ਹੂੰ
ਤੇ ਬਾਕੀ ਸਾਡੇ ਤਿੰਨਾਂ ਭਰਾਵਾਂ 'ਚ ਸਲੂਕ ਹੈਗਾ, ਬਹੁਤ ਵਧੀਆ ਸਲੂਕ ਹੈਗਾ, ਸਾਨੂੰ ਬੜਾ ਵਧੀਆ ਲੱਗਾ। ਬ੍ਰਦਰ ਜੋ ਵੀ ਕਵੇ ਅਸੀਂ ਉਸ ਵੇਲੇ ਤੁਰ ਪਈਦਾ ਨਾਲ।
ਤਾਂ ਜ਼ਰੂਰ ਜੀ, ਤਿੰਨਾਂ ਭਰਾਵਾਂ ਦਾ ਪਿ- ਪਿਆਰ ਜਿਹੜਾ ਬਣਿਆ ਰਹਿਣਾ ਚਾਹੀਦਾ। ਤਿੰਨੇ ਭਰਾ ਇਹ ਵਧੀਆ ਉਪਰਾਲਾ ਨਿਭਾ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਵੱਡੇ ਭਰਾ ਦਾ ਜਨਮ ਦਿਨ ਮਨਾਉਣ ਲਈ ਇੱਥੇ ਪਹੁੰਚੇ ਹੋ ਅੱਜ, ਰੱਬ ਦੀਆਂ ਰੂਹਾਂ ਨਾਲ ਜਨਮ ਦਿਨ ਮਨਾਇਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਪਹਿਲ ਦੇ ਤੌਰ ਤੇ ਮੈਂ ਰੱਬ ਵਰਗੀਆਂ ਰੂਹਾਂ ਦੇ ਤੇ ਤੇਜੀ ਵੀਰ ਹੋਣਾ ਦੇ ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਮਤਲਬ ਕਿ ਸੰਸਥਾ ਦਾ, ਜਿਹੜਾ ਮਤਲਬ ਕਿ ਲੋੜਵੰਦ ਭੈਣ ਭਰਾਵਾਂ ਦਾ, ਜਿਹੜਾ ਮਤਲਬ ਕਿ ਜਿਹੜਾ ਜਿਨ੍ਹਾਂ ਦਾ ਕੋਈ ਨਹੀਂ ਹੈਗਾ ਉਹਨਾਂ ਦਾ ਰੱਬ ਹੈਗਾ, ਤੇ ਰੱਬ ਹੀ ਬੰਦੇ ਦੇ ਅੰਦਰ ਵਸਦਾ।
ਜੀ। ਹੂੰ ਜੀ।
ਹਾਂਜੀ, ਤੇ ਸਾਡੇ ਵੱਡੇ ਬ੍ਰਦਰ ਦਾ ਬਰਥਡੇ ਸੀ ਤੇ ਅਸੀਂ ਤਿੰਨੇ ਭਰਾ ਸਹਿਮਤੀ ਦੇ ਨਾਲ ਆਏ ਆ, ਜੋ ਵੱਡੇ ਬ੍ਰਦਰ ਨੇ ਕਹਿਤਾ ਉਹੀ ਹੋਣਾ।
ਜੀ। ਕਿੰਨਾ ਕੁ ਮਨ ਨੂੰ ਚੈਨ ਮਿਲਿਆ ਜੀ?
ਭਾਜੀ ਬਹੁਤ ਬਹੁਤ ਖੁਸ਼ੀ ਹੋਈ ਹੈ ਜਿਹਨੂੰ ਕਹਿ ਦਈਏ ਵੀ ਮਤਲਬ ਕਿ ਵੇਖੋ ਘਰ ਵੀ ਆਪਾਂ ਪ੍ਰੋਗਰਾਮ ਕਰਦੇ ਆ ਜਾਂ ਹੋਟਲਾਂ 'ਚ ਕਿਤੇ ਵੀ ਕਰਦੇ ਆ, ਤੇ ਜਿਹੜੀ ਉੱਥੋਂ ਖੁਸ਼ੀ ਤੇ ਜਿਹੜੀ ਇੱਥੇ ਖੁਸ਼ੀ ਨਾ, ਬਹੁਤ ਖੁਸ਼ੀ ਮਿਲੀ ਹੈ।
ਪਰ ਅੱਜ ਰੁਝਾਨ ਚੱਲਿਆ ਕਿ ਰਾਤ ਨੂੰ ਬਾਰਾਂ ਵਜੇ ਆਈਦਾ, ਕੇਕ ਲਿਆਈਦਾ ਤੇ ਮੂੰਹ ਦੇ ਮਲ ਦਿੰਦੇ ਨੇ, ਬੜਾ ਬਰਬਾਦ ਹੁੰਦਾ ਐਵੇਂ, ਪੈਸੇ ਵੀ ਬਰਬਾਦ ਹੁੰਦੇ ਨੇ।
ਭਾਜੀ ਉਹ ਤੇ ਵੇਖੋ ਪਤਾ ਕੀ ਹੈ, ਉਹਦੇ ਇੱਕ ਸ਼ੋਸ਼ੇਬਾਜ਼ੀਆਂ ਮੰਨ ਲਓ ਕਿ ਇੱਕ ਲਾ ਲਓਗੇ ਜਿੱਦਾਂ ਤੁਸੀਂ ਵੇਖਿਆ ਹੀ ਹੈ ਸਾਰਾ ਸਿਸਟਮ, ਤੇ ਜਿਹੜਾ ਇੱਥੇ ਚੀਜ਼ ਆ ਨਾ ਉਹ ਉੱਥੇ ਨਹੀਂ ਹੈਗੀ।
ਜੀ। ਹੂੰ ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਹੋਟਲਾਂ 'ਚ ਰੈਸਟੋਰੈਂਟ ਦੇ ਵਿੱਚ ਹਜ਼ਾਰਾਂ ਰੁਪਏ ਵਰਤ ਦਿੰਦੇ ਨੇ, ਲੱਖਾਂ ਰੁਪਏ ਉਡਾ ਦਿੰਦੇ ਨੇ, ਡੀਜੇ ਵਾਲਿਆਂ ਦੇ ਉੱਪਰੋਂ ਵੀ ਪੈਸੇ ਲੁਟਾਈ ਜਾਂਦੇ ਰਹਿੰਦੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਮੈਂ ਤੇ ਭਾਜੀ ਇਹ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗਾ, ਵੇਖੋ ਜਿੱਥੇ ਲੋੜ ਆ ਉੱਥੇ ਹੀ ਮਦਦ ਕਰੋ।
ਹੂੰ
ਮੰਨ ਲਓ ਆਪਾਂ ਫਜ਼ੂਲ ਖਰਚੇ ਜਿਹੜੇ ਕਰਦੇ ਆ ਉਹ ਤੇ ਇੱਕ ਮਤਲਬ ਕਿ ਸ਼ੋਸ਼ੇਬਾਜ਼ੀ ਹੋ ਗਈ, ਜਾਂ ਮੰਨ ਲਓ ਆਪਣਾ ਆਪ ਵਿਖਾਵਾ ਹੋ ਜਾਂਦਾ ਵਾ ਵੀ ਮਤਲਬ ਕਿ ਅਸੀਂ ਆਹ ਕਰਨ ਡਏ ਹਨਾ।
ਜੀ। ਹੂੰ
ਤੇ ਜਿਹੜੀ ਆਪਾਂ ਗਰੀਬ ਬੰਦੇ ਦੀ ਮਦਦ ਕਰਾਂਗੇ ਉਹ ਆਪਣੀ ਮੰਨ ਲਓ ਕਿ ਸੇਵਾ ਕਿਤੇ ਨਾ ਕਿਤੇ ਲੱਗਣੀ ਲੱਗਣੀ ਹੈ।
ਬਾਈ, ਬਹੁਤਿਆਂ ਦੇ ਮਨ ਦੇ ਵਿੱਚ ਵਿਚਾਰ ਆਉਣਾ ਕਿ ਵੱਡੇ ਭਰਾ ਦਾ ਜਨਮ ਦਿਨ ਤਾਂ ਤੁਸੀਂ ਮਨਾ ਲਿਆ ਸੀ, ਇਹ ਆਪਣਾ ਜਨਮ ਦਿਨ ਦੀ ਵਾਰੀ ਆਉਣੀ ਤੇ ਉਦੋਂ ਹੋਟਲਾਂ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਮਨਾਉਣਾ, ਤੇ ਇਸ ਤਰ੍ਹਾਂ ਦਾ ਨਹੀਂ ਹੋਣ ਵਾਲਾ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰਹੇ ਹੋ ਤੁਸੀਂ?
ਨਹੀਂ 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 ਭਾਜੀ ਵੇਖੋ ਸਾਡੇ ਵੱਡੇ ਬ੍ਰਦਰ ਦੀ ਚਲੋ ਜੇ ਬਹੁਤ ਵਧੀਆ ਸੋਚ ਆ, ਤੇ ਸਾਡੀ ਹੀ ਸਾਡੀ ਵੀ ਸੋਚ ਇਹਨਾਂ ਦੇ ਮਗਰ ਹੀ ਚੱਲਦੀ ਆ ਕਿ ਮੰਨ ਲਓ ਕਿ ਅਸੀਂ ਵੀ ਇਹਨਾਂ ਦੇ ਨਾਲ ਹੀ ਜਾਣਾ ਮਗਰੇ।
ਜੀ। ਹੂੰ
ਮੰਨ ਲਓ ਜੇ ਉਹ ਉਹ ਚੰਗਾ ਕਰਨ ਡੇ ਤੇ ਅਸੀਂ ਵੀ ਚੰਗਾ ਕਰਨਾ।
ਹੂੰ ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਨੇ ਜੀ ਅੰਮ੍ਰਿਤਸਰ ਦੀਆਂ, ਇਹ ਜਿਹੜੀਆਂ ਰੱਬੀ ਰੂਹਾਂ ਨੇ, ਇਹ ਚਿਹਰੇ ਨੇ ਜਿਹੜੇ, ਇਹ ਉਹ ਚਿਹਰੇ ਨੇ ਜਿਨ੍ਹਾਂ ਦਾ ਆਪਣਿਆਂ ਨੇ ਸਾਥ ਨਹੀਂ ਦਿੱਤਾ। ਤਾਂ ਹਮੇਸ਼ਾ ਜਦੋਂ ਆਪਣੇ ਸਾਥ ਨਹੀਂ ਦਿੰਦੇ ਤਾਂ ਉਹਨਾਂ ਨੂੰ ਸੰਭਾਲਣ ਵਾਸਤੇ ਵੀ ਰੱਬ ਦੇ ਫਰਿਸ਼ਤੇ ਪਹੁੰਚ ਜਾਂਦੇ ਨੇ। ਤਾਂ ਉਹਨਾਂ ਦੇ ਵਿੱਚ ਹੀ ਹੈ ਹੈਪੀ ਵੱਲੇ ਵਾਲਾ। ਹੈਪੀ ਵੱਲੇ ਦਾ ਨਾਮ ਜ਼ਰੂਰ ਉਸੋਂ ਆਉਂਦਾ ਹੈ, ਜਦੋਂ ਆਪਣੇ ਸਾਥ ਨਹੀਂ ਦਿੰਦੇ ਤਾਂ ਤੇਰਾ ਆਸਰਾ ਸੇਵਾ ਸੁਸਾਇਟੀ ਦਾ ਨਾਮ ਚੇਤੇ ਆਉਂਦਾ ਹੈ, ਜਿੱਥੇ ਬਹੁਤੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਸਾਥ ਹੀ ਨਹੀਂ ਦਿੱਤਾ ਕਿਸੇ ਨੇ, ਆਪਣਿਆਂ ਨੇ ਦੂਰ ਕਰ ਦਿੱਤਾ, ਲਹੂ ਸਫੇਦ ਹੁੰਦਾ ਜਾਂਦਾ ਹੈ, ਚਿੱਟਾ ਹੁੰਦਾ ਜਾ ਰਿਹਾ ਹੈ। ਇਹ ਸਾਰੇ ਜਿਹੜੇ ਵੱਡੇ ਬੈਠੇ ਹੋਏ ਨੇ, ਇਹਨਾਂ ਦੇ ਬੱਚੇ ਨੇ, ਧੀਆਂ ਪੁੱਤ ਨੇ, ਪਰ ਉਹ ਇਹਨਾਂ ਨੂੰ ਸੰਭਾਲਦੇ ਨਹੀਂ ਹੈ। ਪਰ ਹੈਪੀ ਵੀਰ ਦਾ ਵਧੀਆ ਉਪਰਾਲਾ ਹੈ। ਹੈਪੀ ਵੀਰ, ਇਹ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ, ਤੁਸੀਂ ਇਸ ਪਰਿਵਾਰ ਦਾ ਸਹਾਰਾ ਬਣੇ ਹੋ। ਤਾਂ ਅੱਜ ਭਰਾ ਵੀ ਵਧਾਈ ਦੇ ਪਾਤਰ ਨੇ, ਤਿੰਨੋਂ ਭਰਾ ਪਹੁੰਚੇ ਨੇ ਜਿਨ੍ਹਾਂ ਨੇ ਜਨਮ ਦਿਨ ਮਨਾਇਆ ਇੱਥੇ। ਕਿਵੇਂ ਦੇਖਦੇ ਇਸ ਚੀਜ਼ ਨੂੰ?
ਸਭ ਤੋਂ ਪਹਿਲਾਂ ਤਾਂ ਗੁਰਫਤਿਹ ਦੀ ਸਾਂਝ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ
ਕਰਾਉਣ ਵਾਲਾ ਅਕਾਲ ਪੁਰਖ ਹੈ ਜੀ। ਅਸੀਂ ਕਿੱਥੇ ਕਲਯੁਗੀ ਇੰਨੇ ਜੋਗੇ ਕਿ ਕਿਸੇ ਦਾ ਸਹਾਰਾ ਬਣ ਸਕੀਏ, ਸਭ ਵਾਹਿਗੁਰੂ ਹੀ ਕਰਾਉਂਦਾ।
ਜੀ।
ਤਾਂ ਜਿਵੇਂ ਬਾਈ ਹੁਣਾਂ ਨੇ ਆਪਦੇ ਜਨਮ ਦਿਨ ਦੀ ਇੱਥੇ ਖੁਸ਼ੀ ਆਪਦੇ ਇਸ ਪਰਿਵਾਰ, ਇਸ ਖਾਬਾਂ ਦੀ ਨਗਰੀ ਦੇ ਵਿੱਚ ਮਨਾਈ ਆ, ਸੋ ਬਹੁਤ ਵੱਡੀ ਗੱਲ ਹੈ ਸਾਡੇ ਲਈ ਤੇ ਵਾਹਿਗੁਰੂ ਇਹਨਾਂ ਦੀ ਸੋਚ ਨੂੰ ਬਰਕਰਾਰ ਰੱਖੇ, ਸਦਾ ਅਕਾਲ ਪੁਰਖ ਇੰਨੀ ਮਿਹਰ ਭਰਿਆ ਹੱਥ ਰੱਖੇ ਇਹਨਾਂ ਦੇ ਉੱਪਰ ਕਿ ਇਹ ਸਦਾ ਹੀ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ।
ਹੂੰ ਜੀ
ਤਿੰਨੋਂ ਭਾਈ ਆਏ ਨੇ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਆਪ ਦੀ ਇਸ ਖਾਬਾਂ ਦੀ ਨਗਰੀ ਦੇ ਵੱਲੋਂ।
ਜੀ ਜੀ
ਤੇ ਇਹ ਵੀ ਸਾਡੇ ਹੀ ਸਮਾਜ ਦਾ ਹਿੱਸਾ ਆ। ਬੇਸ਼ੱਕ ਮੰਨਿਆ ਕਿ ਪਰਿਵਾਰ ਜਾਂ ਸਮਾਜ ਦਰਕਾਰ ਦਿੰਦਾ, ਬੇਸ਼ੱਕ ਮੰਨਿਆ ਕਿ ਇਹ ਸਾਡੇ ਜਿਹੜੇ ਬਜ਼ੁਰਗ, ਸਾਡੇ ਭਰਾ ਜਿਹੜੇ ਦਿਮਾਗੀ ਤੌਰ ਤੇ ਬਿਮਾਰ ਹੋ ਜਾਂਦੇ ਨੇ, ਇਹ ਧਾਰਮਿਕ ਸਥਾਨਾਂ ਦੇ ਅੱਗੇ, ਫਲਾਈਓਵਰਾਂ ਦੇ ਥੱਲੇ ਆਪਣਾ ਜੀਵਨ ਕੱਟ ਰਹੇ ਹੁੰਦੇ ਨੇ।
ਜੀ
ਇੱਕ ਥੋੜਾ ਜਿਹਾ ਸਮਾਂ ਲੱਗਦਾ ਮੈਨੂੰ ਤੁਹਾਨੂੰ ਦੱਸਣ ਲੱਗਿਆ ਕਿ ਬਾਈ ਇਹ ਦਿਮਾਗੀ ਠੀਕ ਨਹੀਂ ਹੈ ਜੀ, ਇਹ ਲਵਾਰਸ ਰਹਿੰਦੇ ਸੀ, ਪਰ ਕਦ
ਹੂੰ ਹੂੰ ਪਰ ਤੁਹਾਨੂੰ ਤੁਸੀਂ ਭਾਜੀ ਪਰਿਵਾਰ ਦਾ ਇੱਕ ਮੈਂਬਰ ਨਹੀਂ ਸਾਂਭਿਆ ਜਾਂਦਾ, ਤੁਸੀਂ ਇੰਨੇ ਮੈਂਬਰ ਸਾਂਭਦੇ।
ਇਹ ਵਾਹਿਗੁਰੂ ਹੀ ਕਰਾਉਂਦਾ ਜੀ, ਪਰਮਾਤਮਾ ਕਰਾਉਂਦਾ, ਪਰਮਾਤਮਾ ਕਰਾਉਂਦਾ।
ਹੂੰ
ਸ਼ਾਇਦ ਹੋ ਸਕਦਾ ਅਸੀਂ ਵੀ ਜੇਕਰ ਸੋਚ ਦੇ ਵਿੱਚ ਬਦਲਾਅ ਨਾ ਆਉਂਦਾ ਤਾਂ ਸਾਨੂੰ ਇੱਕ ਮੈਂਬਰ ਹੀ ਸਾਂਭਣਾ ਔਖਾ ਹੁੰਦਾ। ਪਰ ਜਿੱਥੇ ਆਪਾਂ ਦੇਖਦੇ ਹਾਂ, ਵਾਕਿਆ ਤੁਹਾਡੀ ਗੱਲ ਸਹੀ ਹੈ ਕਿ ਘਰਾਂ ਦੇ ਵਿੱਚ ਇੱਕ ਮੈਂਬਰ ਸਾਂਭਣਾ ਔਖਾ ਹੁੰਦਾ, ਪਰ ਅਸੀਂ ਇਹ ਪੰਜਾਹ ਦੇ ਕਰੀਬ ਰਹਿ ਰਹੇ ਹਾਂ ਤਾਂ ਸਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਸਾਨੂੰ ਸੌਖਾ ਲੱਗਦਾ।
ਜੀ ਹੂੰ
ਹਾਲਾਂਕਿ ਸਾਨੂੰ ਜਿਹੜਾ ਦਿਮਾਗੀ ਤੌਰ ਤੇ ਸਹੀ ਬੰਦਾ ਉਹ ਇੱਕ ਸਾਂਭਣਾ ਔਖਾ, ਪਰ ਦਿਮਾਗੀ ਤੌਰ ਤੇ ਬਿਮਾਰ ਬੰਦੇ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਆਪਾਂ ਇੱਕ ਮਿੰਟ 'ਚ ਗੱਲ ਖਤਮ ਕਰ ਦਿੰਦੇ ਹਾਂ, ਪਰ ਉਸ ਜੀਵਨ ਦੀ ਕਲਪਨਾ ਕਰਕੇ ਦੇਖੋ, ਵੀਰੇ ਹੁਣੀ ਵੀ ਜ਼ਰੂਰ ਗੱਲ ਨੂੰ ਸੁਣਨ ਕਿ ਕਲਪਨਾ ਕਰਕੇ ਦੇਖੋ ਕਿ ਜਿਸ ਬੰਦੇ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ, ਉਹ ਰੋਡ ਤੇ ਲਵਾਰਸ ਰਹਿ ਰਿਹਾ, ਉਹ ਕੂੜੇ ਕਰਕਟ ਦੇ ਵਿੱਚੋਂ ਚੱਕ ਕੇ ਖਾ ਰਿਹਾ, ਲੋਕਾਂ ਦੀਆਂ ਸੁੱਟੀਆਂ ਹੋਈਆਂ ਚੀਜ਼ਾਂ।
ਹੂੰ
ਇੱਥੋਂ ਤੱਕ ਸਾਡੇ ਕੋਲ ਮਰੀਜ਼ ਆਏ ਨੇ ਵੀਰ ਜੀ ਜਿਹੜੇ ਆਪ ਦਾ ਮਲ ਮੂਤਰ ਦਾ ਵੀ ਸੇਵਨ ਕਰ ਜਾਂਦੇ ਆ।
ਹੂੰ
ਇਹ ਚੀਜ਼ ਨੂੰ ਸੋਚ ਕੇ ਕਈ ਵਾਰੀ ਬੰਦੇ ਦੀ ਰੂਹ ਕੰਬ ਜਾਂਦੀ ਹੈ, ਲੂਈ ਕੰਡੇ ਖੜੇ ਹੋ ਜਾਂਦੇ ਆ। ਬੋਲ ਦੇਣਾ ਬੜੀ ਛੋਟੀ ਜੀ ਗੱਲ ਹੈ, ਪਰ ਉਸ ਜੀਵਨ ਨੂੰ ਮਹਿਸੂਸ ਕਰੋ ਕਿ ਜਿਵੇਂ ਇਹ ਇਹ ਕਾਬਲ ਸਿੰਘ ਜੀ ਅੱਜ ਸਾਬਤ ਸੂਰਤ ਤੁਹਾਡੇ ਗਾੜੀ ਬੈਠੇ ਨੇ, ਪਰ ਜਿੱਦਣ ਲੈ ਕੇ ਆਏ ਹਾਂ ਇਹਨਾਂ ਦੇ ਕੱਪੜਿਆਂ ਦੇ ਵਿੱਚ ਵੀ ਟਾਇਲਟ, ਹੱਥਾਂ ਤੇ ਵੀ ਟਾਇਲਟ, ਜੇ ਕੋਈ ਲੰਘਦਾ ਜਾਂਦਾ ਕੋਈ ਚੀਜ਼ ਖਾਣ ਲਈ ਦੇ ਗਿਆ, ਉਹ ਉਹਨਾਂ ਹੱਥਾਂ ਦੇ ਨਾਲ ਚੱਕ ਕੇ ਖਾ ਰਹੇ ਨੇ।
ਹੂੰ
ਉਸ ਚੀਜ਼ ਨੂੰ ਮਹਿਸੂਸ ਕਰਨਾ ਬੜੀ ਵੱਡੀ ਗੱਲ ਹੈ। ਇਸੇ ਤਰ੍ਹਾਂ ਬਹੁਤ ਸਾਰੇ ਮੈਂਬਰ ਨੇ। ਇਹ ਸਰਦਾਰ ਬੰਤਾ ਸਿੰਘ ਜੀ ਸਾਬਤ ਸੂਰਤ ਅੰਮ੍ਰਿਤਧਾਰੀ ਸੀ, ਪਰ ਲਵਾਰਸ ਬਿਲਕੁਲ, ਜਿਵੇਂ ਲਿਬੜੇ ਕੱਪੜੇ, ਲਿਬੜੇ ਹੱਥ, ਸਿਰ ਖਿਲਰਿਆ, ਦਾੜੇ 'ਚ ਜੜਾਵਾਂ ਵੱਜੀਆਂ, ਉਸੇ ਤਰ੍ਹਾਂ ਪਏ, ਉਸੇ ਤਰ੍ਹਾਂ ਖਾ ਰਹੇ।
ਜੀ ਨਹੀਂ, ਤੁਹਾਨੂੰ ਤੁਹਾਡੀਆਂ ਜਿੰਨਾ ਹੋਵੇ ਥੋੜੀਆਂ ਤਾਰੀਫਾਂ ਨੇ।
ਤਾਂ ਇਹ ਵਾਹਿਗੁਰੂ ਕਰਾਉਂਦਾ, ਇਹ ਬਾਬਿਆਂ ਦਾ ਕਿਰਪਾ ਸਾਰੇ।
ਪਰ ਤੇ ਆਪਣਾ ਹੈਪੀ ਵੀਰੇ, ਅੱਜ ਜਨਮ ਦਿਨ ਭਰਾਵਾਂ ਨੇ ਜਿਹੜਾ ਮਨਾਇਆ ਨਾ, ਜਦੋਂ ਜਨਮ ਦਿਨ ਦਾ ਕੇਕ ਇਹਨਾਂ ਨੂੰ ਵੰਡਿਆ ਨਾ, ਇਹਨਾਂ ਦੇ ਚਿਹਰੇ ਤੇ ਵੀ ਇੱਕ ਨੂਰ ਸੀ ਉਸ ਸਮੇਂ ਕਿ ਮੇਰੇ ਖਿਆਲ ਨਾਲ ਇਹਨਾਂ ਦੇ ਆਪਣਿਆਂ ਨੇ ਐਵੇਂ ਜਨਮ ਦਿਨ ਦਾ ਇਹਨਾਂ ਦੇ ਨਾਲ ਨਹੀਂ ਮਨਾਇਆ ਹੋਣਾ। ਕਿਵੇਂ ਦੇਖਦੇ ਹੋ?
ਦੇਖੋ ਇਹ ਭਾਜੀ ਹੁਣੀ ਸੋਚਣ, ਜਦੋਂ ਕਿਤੇ ਘਰ ਦੇ ਵਿੱਚ ਪਤਾ ਲੱਗਦਾ ਨਾ ਛੋਟੇ ਬੱਚਿਆਂ ਨੂੰ ਕਿ ਅੱਜ ਮੇਰੀ ਮਾਸੀ ਜਾਂ ਮੇਰਾ ਮਾਮਾ ਆ ਰਿਹਾ, ਤਾਂ ਬੱਚੇ ਜਦੋਂ ਉਡੀਕ ਕਰਦੇ ਬਾਰ-ਬਾਰ ਬੂਹੇ ਵੱਲ ਵੇਂਹਦੇ ਆ ਨਾ, ਜਦੋਂ ਕੋਈ ਇੱਥੇ ਆਉਂਦਾ ਨਾ ਉਦੋਂ ਉਹ ਮਾਹੌਲ ਹੁੰਦਾ।
ਹੂੰ ਜੀ
ਤੁਸੀਂ ਖੁਦ ਪੁੱਛ ਸਕਦੇ ਇਹਨਾਂ ਨੂੰ, ਨੰਨੂ ਕਿੰਨਾ ਚਿਰ ਉਡੀਕ ਕਰ ਰਹੇ ਸੀ ਆਪਾਂ ਇਹਨਾਂ ਦੀ? ਬੜੀ। ਇਹ ਗੇਟ ਗਾੜੀ ਜਾ ਜਾ ਕੇ ਦੇਖ ਰਹੇ ਸੀ ਕਦੋਂ ਆਉਣਾ ਕਦੋਂ ਆਉਣਾ, ਇੱਕ ਚਾਬੀ ਫੜ ਕੇ ਬੈਠਾ ਕਿ ਕਦੋਂ ਗੇਟ ਖੁੱਲੇ, ਕਿਉਂਕਿ ਇਹ ਪ੍ਰਾਹੁਣੇ ਕੋਈ ਨਹੀਂ ਆਉਂਦਾ।
ਹੂੰ ਬਾਈ ਇਹਨਾਂ ਦੇ ਆਪਣੇ ਨੇ ਆਪਣੇ ਆਉਂਦੇ ਜਾਂ ਨਹੀਂ ਆਉਂਦੇ ਇੱਥੋਂ ਦੇ ਹੈ ਵੈਸੇ ਪਰਿਵਾਰ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਮੰਨ ਲਓ ਜੇ ਅਸੀਂ ਪੰਜਾਹ ਦੇ ਕਰੀਬ ਹੈ ਨਾ, ਇਹਨਾਂ ਦੇ ਵਿੱਚੋਂ ਚਾਲੀ ਬੰਦਿਆਂ ਦੇ ਪਰਿਵਾਰ ਹੈਗੇ ਆ, ਸਾਰੇ ਰਿਸ਼ਤੇ ਹੈਗੇ ਆ, ਪਰ ਕੋਈ ਨਹੀਂ ਆਉਂਦਾ।
ਹੂੰ
ਅਸੀਂ ਫੋਨ ਕਰਕੇ ਵੀ ਕਹਿੰਦੇ ਆ ਭਾਈ ਆ ਜਾਓ, ਹਾਲ ਪੁੱਛ ਲਓ, ਸਮਾਂ ਨਹੀਂ, ਟਾਈਮ ਨਹੀਂ, ਬਸ ਕਹਾਣੀ ਖਤਮ। ਪਰ ਇਹ ਸਵੇਰ ਦੀ ਇਹਨਾਂ ਦੀ ਉਡੀਕ ਕਰ ਰਹੇ ਆ, ਇਹ ਅੱਜ ਇਹਨਾਂ ਦੇ ਚਿਹਰੇ ਤੇ ਖੁਸ਼ੀ ਲੈ ਕੇ ਆਏ ਨੇ। ਅਸੀਂ ਹੋਰ ਵੀ ਬੇਨਤੀ ਕਰਦੇ ਆ ਸੰਗਤ ਨੂੰ ਕਿ ਪੈਸਾ ਪੈਸਾ ਸਾਡੀ ਜ਼ਰੂਰਤ ਹੈ, ਪੈਸਾ ਸਾਡੀ ਭੁੱਖ ਤਾਂ ਹੈ ਹੀ ਨਹੀਂ।
ਸਹੀ ਗੱਲ
ਅਸੀਂ ਪੈਸਾ ਮੰਗਦੇ ਵੀ ਨਹੀਂ, ਅਸੀਂ ਕਹਿੰਦੇ ਤੁਸੀਂ ਆਪਦੇ ਹੱਥੀਂ ਦਾਨ ਕਰੋ, ਆਪ ਸੋਚ ਸਮਝ ਕੇ ਦਾਨ ਕਰੋ, ਦਾਨ ਦੀ ਦਿਸ਼ਾ ਬਦਲੋ, ਪਰ ਨੇੜੇ ਤੇੜੇ ਦੇਖੋ ਜ਼ਰੂਰ ਕਿ ਤੁਹਾਡੀ ਖੁਸ਼ੀ ਜਿਹੜੀ ਆ ਉਹ ਕਿਸੇ ਨੂੰ ਖੁਸ਼ੀ ਦੇ ਸਕਦੀ ਆ। ਖੁਸ਼ੀ ਵੰਡਿਆਂ ਵੱਧਦੀ ਹੈ ਤੇ ਦੁੱਖ ਘਟਦਾ, ਬਸ ਇੰਨੇ ਜੋਗੇ ਰਹੀਏ।
ਬਾਈ, ਆਪਣੀ ਵੀ ਅਪੀਲ ਆ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਤਾਈਂ, ਸੰਭਾਲਦਾ ਰਿਹਾ ਹੈਪੀ ਵੀਰ ਸਾਡਾ। ਜੇ ਥੋੜਾ ਜਿਹਾ ਸਮਾਂ ਤੁਹਾਡੇ ਲਈ ਹੁੰਦਾ ਨਾ, ਟਾਈਮ ਹੁੰਦਾ, ਤਾਂ ਇਹਨਾਂ ਦਾ ਹਾਲ ਚਾਲ ਜਾਣਨ ਲਈ ਪਹੁੰਚ ਜਾਓ। ਜੇ ਤੁਸੀਂ ਇੱਥੇ ਪਹੁੰਚੋਗੇ ਨਾ, ਇਹਨਾਂ ਦਾ ਜ਼ਰੂਰ ਉਮਰ ਵ- ਵ- ਵੱਧ ਜਾਣੀ ਹੈ, ਕਿਉਂਕਿ ਇਹਨਾਂ ਨੂੰ ਇਹ ਮਹਿਸੂਸ ਹੋ ਜਾਣਾ ਕਿ ਇਹਨਾਂ ਦੇ ਆਪਣੇ ਹੈ ਨੇ, ਇਹ ਤੁਹਾਡੀ ਇੰਤਜ਼ਾਰ ਦੇ ਵਿੱਚ ਰਹਿੰਦੇ ਨੇ।
ਲੰਮੀਆਂ ਉਮਰਾਂ ਕਰੇ ਪ੍ਰਮਾਤਮਾ।
ਜਿਵੇਂ ਹੈਪੀ ਵੀਰ ਦੱਸ ਰਿਹਾ ਕਿ ਦਰਵਾਜ਼ੇ ਵੱਲ ਧਿਆਨ ਹੁੰਦਾ, ਚਾਹੇ ਉੱਪਰੇ ਆਉਂਦੇ ਨੇ ਚਾਹੇ ਆਪਣੇ ਆਉਂਦੇ ਨੇ, ਇਹ ਆਪਣਾ ਹੀ ਸਮਝਦੇ ਨੇ।
ਇਹਦੇ ਵਿੱਚ ਨਾ
ਤੇ ਇਹਨਾਂ ਦਾ ਸਹਾਰਾ ਬਣਨ ਵਾਸਤੇ, ਇਹਨਾਂ ਦਾ ਇਹਨਾਂ ਦਾ ਆਪਣਾਪਨ ਦੱਸਣ ਵਾਸਤੇ ਇੱਥੋਂ ਤਾਈਂ ਜ਼ਰੂਰ ਪਹੁੰਚੋ। ਇਹ ਤੁਹਾਡੇ ਆਪਣੇ ਨੇ, ਇਹਨਾਂ ਨੇ ਤੁਹਾਨੂੰ ਜਨਮ ਦਿੱਤਾ, ਤੁਹਾਨੂੰ ਪਾਲਿਆ ਹੈ। ਤੇ ਹੈਪੀ ਵੀਰੇ, ਮੈਂ ਤੁਹਾਡੇ ਵੀ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕਰਦਾ ਕਿ ਤੁਸੀਂ ਸੰਭਾਲ ਰਹੇ ਹੋ, ਪਰ ਤੁਹਾਡੇ ਤੁਸੀਂ ਆਸਰਾ ਦਿੱਤਾ, ਬਹੁਤ ਸਾਰੀ ਚੀਜ਼ਾਂ ਦੀ ਲੋੜ ਹੁੰਦੀ ਹੈ।
ਬੜੀਆਂ ਚੀਜ਼ਾਂ ਦੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਨੂੰ ਪੈਸੇ ਦੀ ਭੁੱਖ ਨਹੀਂ, ਸਾਡੀਆਂ ਜ਼ਰੂਰਤਾਂ ਜਿਹੜੀਆਂ ਨਾ ਉਹ ਜ਼ਰੂਰ ਪੂਰੀਆਂ ਕਰਿਆ ਕਰੋ।
ਹੂੰ
ਵੈਸੇ ਤਾਂ ਗੁਰੂ ਸਾਹਿਬ ਕਿਸੇ ਨਾ ਕਿਸੇ ਫਰਿਸ਼ਤੇ ਨੂੰ ਭੇਜ ਦਿੰਦਾ, ਜੇ ਡਰਮੀ ਚੋਂ ਆਟਾ ਖਤਮ ਹੁੰਦਾ ਨਾ ਸ਼ਾਮ ਦਾ, ਸਵੇਰ ਦਾ ਨਹੀਂ ਹੁੰਦਾ, ਤਾਂ ਸਵੇਰ ਨੂੰ ਬੂਹਾ ਖੜਕਿਆ ਹੁੰਦਾ, ਕੋਈ ਨਾ ਕੋਈ ਆ ਜਾਂਦਾ, ਪਰ ਨਿਭੋ। ਤੇ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਕਾਫੀ ਬਜ਼ੁਰਗ ਜਿਹੜੇ ਸਾਡੇ ਇੱਥੇ ਪੂਰੇ ਹੋਏ ਜਿਨ੍ਹਾਂ ਨੂੰ ਮਿਲਣ ਤਾਂ ਨਹੀਂ ਆਉਂਦੇ, ਪਰ ਲਾਸਟ ਸਮੇਂ ਉਹਨਾਂ ਦੀ ਡੈੱਡ ਬੋਡੀ ਲੈਣ ਵਾਸਤੇ ਜ਼ਰੂਰ ਆ ਜਾਂਦੇ ਆ, ਕਿਉਂਕਿ ਫਿਰ ਸਰਟੀਫਿਕੇਟ ਵੀ ਬਣਾਉਣਾ, ਜਿਹੜੀ ਕੋਈ ਪਿੱਛੇ ਜ਼ਮੀਨ ਜਾਇਦਾਦ ਕੋਈ ਘਰ ਬੂਹਾ ਆ ਉਹਦੇ ਲਈ ਡੈਥ ਸਰਟੀਫਿਕੇਟ ਵੀ ਚਾਹੀਦਾ।
ਹੂੰ
ਵਾਹਿਗੁਰੂ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ। ਅਸੀਂ ਆਪਦੇ ਸ਼ਬਦ ਵਾਪਸ ਵੀ ਲਵਾਂਗੇ ਕਿ ਵਾਹਿਗੁਰੂ ਤੱਤੀ ਵਾਹ ਨਾ ਲੱਗਣ ਦੇਵੇ, ਪਰ ਜਦੋਂ ਕੋਈ ਇਦਾਂ ਹੋ ਜਾਂਦਾ ਨਾ, ਫਿਰ ਪਰਿਵਾਰ ਕਹਿੰਦੇ ਆ ਕਿ ਹੁਣ ਅਸੀਂ ਹੈਗੇ ਆ ਹੁਣ, ਕਿਉਂਕਿ ਉਹ ਡੈਥ ਸਰਟੀਫਿਕੇਟ ਉਹ ਕਾਗਜ਼ ਦੀ ਇੰਨੀ ਕੀਮਤ ਹੈ, ਪਰ ਇੱਕ ਇਨਸਾਨ ਦੀ ਕੀਮਤ ਨਹੀਂ ਹੈਗੀ।
ਜੀ,
ਬਾਕੀ ਬਾਬਾ ਕਰਾਉਣ ਵਾਲਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਸਮੱਤ ਬਖਸ਼ੇ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਅੱਜ ਤਿੰਨ ਭਰਾ ਜਿਹੜੇ ਇੱਥੋਂ ਤਾਈਂ ਪਹੁੰਚੇ ਹੋਏ ਨੇ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਦੂਰੋਂ ਆਏ ਨੇ, ਪਰ ਇਸ ਮੰਜ਼ਿਲ ਤਾਈਂ ਪਹੁੰਚਾਉਣ ਵਾਸਤੇ ਇਹਨਾਂ ਦਾ ਜਿਹੜਾ ਸ਼ਰਨਾਰਥੀ ਬਣੇ ਨੇ, ਇਹਨਾਂ ਦਾ ਰਾਹ ਦੱਸਿਆ ਜਸਵੀਰ ਨੇ, ਉਹ ਤੇਜੀ ਰੰਧਾਵਾ ਜੀ ਹੈ। ਤੇਜੀ ਰੰਧਾਵਾ ਬਾਈ ਵੀਰ ਬਾਰੇ ਜਿੰਨਾ ਦੱਸਿਆ ਜਾਵੇ ਓਨਾ ਥੋੜਾ। ਐਨਜੀਓ ਚਲਾਉਂਦੇ ਨੇ, ਨੌਜਵਾਨ ਵੀਰ ਆ ਸਾਡਾ, ਪਰ ਬਹੁਤਿਆਂ ਦਾ ਸਹਾਰਾ ਹੈ, ਬਹੁਤਿਆਂ ਦੀਆਂ ਉਮੀਦਾਂ ਇਸ ਵੀਰ ਤੇ ਨੇ। ਬਹੁਤ ਸਾਰੇ ਪਰਿਵਾਰਾਂ ਨੂੰ ਇਸ ਵੀਰ ਨੇ ਸੰਭਾਲਿਆ ਹੋਇਆ। ਤੇਜੀ ਵੀਰੇ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ ਸਾਰੇ ਭਰਾ ਕਿ ਇਹੋ ਜਿਹੀਆਂ ਰੂਹਾਂ ਨੂੰ ਸੰਭਾਲਦੇ ਹੋ ਤੁਸੀਂ, ਤੇ ਉੱਥੇ ਹੀ ਵਧਾਈ ਦੇ ਪਾਤਰ ਇਹ ਤਿੰਨ ਭਰਾ ਵੀ ਨੇ ਜਿਨ੍ਹਾਂ ਨੇ ਜਨਮ ਦਿਨ ਇੱਥੇ ਮਨਾਇਆ। ਕਿਵੇਂ ਦੇਖਦੇ ਹੋ ਇਹ ਚੀਜ਼?
ਬੜਾ ਵਧੀਆ ਲੱਗਾ ਵੀਰੇ ਨੂੰ। ਅਸੀਂ ਥੋੜਾ ਕਿਹਾ ਵੀ ਚਲੋ ਇੱਕ ਰੱਬੀ ਰੂਹਾਂ, ਇੱਕ ਰ- ਰੱਬ ਦਾ ਘਰ ਹੈ ਮੰਨ ਲੈਂਦੇ ਹਾਂ, ਕਿਉਂਕਿ ਇਹ ਸਭ ਰੱਬੀ ਰੂਹਾਂ ਹੈ।
ਜੀ।
ਇਹਨਾਂ ਨੂੰ ਦੁਨੀਆਦਾਰੀ ਨਾਲ ਕੁਝ ਨਹੀਂ ਹੈਗਾ। ਵੀਰੇ ਨੇ ਇੱਕ ਵਾਰ ਕਿਹਾ, ਮੈਂ ਚਲੋ ਵੀ ਉਹਨਾਂ ਲੋੜਵੰਦਾਂ ਤੱਕ ਕੁਝ ਨਾ ਕੁਝ, ਇਹ ਕੈਟਰਿੰਗ ਕਰਦਾ, ਮੈਂ ਕੁਝ ਕਿਹਾ ਕੁਝ ਕੁਝ ਤੁਹਾਡੇ ਕੋਲ ਪਕੌੜੇ ਵਾਜਾ ਕੁਝ ਵੀ ਦ- ਦੱਸ ਦਿਆ ਕਰੋ, ਮੈਂ ਉਸ ਲਈ ਪਹੁੰਚਾ ਦਿਆ ਕਰੂੰ, ਕਿਉਂਕਿ ਇਹ ਚੀਜ਼ਾਂ ਨੂੰ ਤਰਸਦੇ ਵਿਚਾਰੇ।
ਹੂੰ ਹੂੰ
ਹੁਣ ਅੱਜ ਵੇਖੋ ਵੀ ਉਹਨਾਂ ਨੂੰ ਕਿੰਨਾ ਚਾਅ ਹੋਊਗਾ ਵੀ ਕਿਸੇ ਨੇ ਸਾਡੇ ਵਾਸਤੇ ਕੇਕ ਜਾਂ ਸਮੋਸੇ ਜਾਂ ਕੋਲਡ ਡਰਿੰਕ ਲੈ ਕੇ ਆਉਣੀ ਆ।
ਜੀ।
ਜਿੱਦਾਂ ਆਪਣੇ ਬੱਚੇ ਖੁਸ਼ ਹੁੰਦੇ ਆ ਨਾ ਵੀ ਸਾਨੂੰ ਅੱਜ ਮੇਰਾ ਪਿਓ ਬਾਹਰ ਗਿਆ ਲੈ ਕੇ ਆਊਗਾ, ਇਹਨਾਂ ਨੂੰ ਖੁਸ਼ੀ ਹੁੰਦੀ ਜਦੋਂ ਕਿਸੇ ਨੇ ਆਉਣਾ ਹੁੰਦਾ ਆ।
ਜੀ ਜੀ। ਪਰ ਤੇਜੀ ਵੀਰੇ, ਜ਼ਿਆਦਾਤਰ ਜਦੋਂ ਜਨਮ ਦਿਨ ਦੀ ਵਾਰੀ ਆਉਂਦੀ ਹੈ ਨਾ, ਚਾਹੇ ਪਾਰਟੀਆਂ ਦੀ ਵਾਰੀ ਆਉਂਦੀ ਹੈ, ਤਾਂ ਵੱਡੇ ਹੋਟਲ, ਰੈਸਟੋਰੈਂਟ ਉਹਨੂੰ ਤਰਜੀਹ ਦਿੰਦੇ ਹਾਂ ਅਸੀਂ। ਫਿਰ ਰਿਸ਼ਤੇਦਾਰਾਂ ਨੂੰ ਸੱਦਾ ਪੱਤਰ ਭੇਜਦੇ ਆ, ਫਿਰ ਲਿਸਟ ਬਣਾ ਲੈਂਦੇ ਆ ਕਿ ਦਾਰੂ ਦੀ ਪਾਰਟੀ ਚੱਲਣੀ ਆ, ਵੈਜ ਦੀ ਚੱਲਣੀ ਆ, ਨਾਨ ਵੈਜ ਦੀ ਚੱਲਣੀ ਆ। ਪਰ ਇੱਥੇ ਥੋੜੇ ਜਿਹੇ ਪੈਸਿਆਂ ਦੇ ਵਿੱਚ ਹੀ ਬਹੁਤ ਸਾਰੀਆਂ ਅਸੀਸਾਂ ਮਿਲ ਰਹੀਆਂ ਨੇ।
ਵੀਰ ਜੀ, ਹੋਟਲਾਂ 'ਚ ਤੁਸੀਂ ਲੱਖਾਂ ਰੁਪਏ ਲਾ ਦਿਓ ਤਦ ਨਹੀਂ ਰਿਸ਼ਤੇਦਾਰ ਰੱਜਦੇ, ਉਹਨਾਂ ਕਹਿ ਦੇਣਾ ਉਹਦੇ ਜਨਮ ਦਿਨ ਤੇ ਉਹਨਾਂ ਆਹ ਕੀਤਾ ਸੀ ਤੇ ਇਹਨਾਂ ਆਹ ਨਹੀਂ ਕੀਤਾ ਸੀ।
ਹੂੰ
ਤੇ ਇਹ ਉੱਥੇ ਹਜ਼ਾਰਾਂ ਦਾ ਕੇਕ ਜਿਹੜਾ ਵੇਸਟ ਕਰਦੇ ਆ, ਜਿਹੜੀਆਂ ਚੀਜ਼ਾਂ ਆਪਾਂ ਉੱਥੇ ਵੇਸਟ ਕਰਦੇ ਨਾ ਹੋਟਲਾਂ ਵਿੱਚ, ਆਹ ਬੰਦਿਆਂ ਨੂੰ ਉਹ ਚੀਜ਼ਾਂ ਖਾਣ ਦੀ ਲੋੜ ਆ, ਇਹਨਾਂ ਨੂੰ ਖੁਸ਼ੀ ਮਿਲਦੀ ਉਹ ਚੀਜ਼ਾਂ ਖਾ ਕੇ। ਇਹਨਾਂ ਨੇ ਉਹਨਾਂ ਨੇ ਤੁਹਾਨੂੰ ਕਹਿਣਾ ਵੀ ਆਹ ਨਹੀਂ ਪਾਇਆ, ਇਦਾਂ ਕੀਤਾ, ਪਰ ਇਹਨਾਂ ਨੇ ਤੁਹਾਨੂੰ ਦਿਲੋਂ ਦੁਆਵਾਂ ਦੇਣੀਆਂ, ਕਿਉਂਕਿ ਇਹ ਖੁਦ ਰੱਬ ਵਰਗੀਆਂ ਰੂਹਾਂ ਆ, ਨਾ ਇਹਨਾਂ ਨਾਲ ਕੋਈ ਈਰਖਾ, ਨਾ ਕੋਈ ਇਹਨਾਂ 'ਚ ਕੁਛ ਹੈਗਾ ਇਹੋ ਜਿਹਾ, ਤੇ ਵਧੀਆ ਰੂਹਾਂ ਆ, ਖੁਸ਼ੀ ਮਿਲਦੀ ਆ।
ਮੈਂ ਤੇਜੀ ਵੀਰ ਬਾਰੇ ਦੱਸਣਾ ਚਾਹੁੰਦਾ, ਤੇਜੀ ਵੀਰ ਦੀ ਬੇਟੀ ਹੈ, ਉਹਨਾਂ ਨੇ ਹਮੇਸ਼ਾ ਹੀ ਉਸ ਬੇਟੀ ਦਾ, ਧੀ ਰਾਣੀ ਦਾ ਜਨਮ ਦਿਨ ਇਹਨਾਂ ਰੂਹਾਂ ਦੇ ਨਾਲ ਹੀ ਮਨਾਇਆ ਤੇ ਬੜੀਆਂ ਦੁਆਵਾਂ ਲੈਂਦੇ ਨੇ, ਬੜੀਆਂ ਅਸੀਸਾਂ ਲੈਂਦੇ ਨੇ। ਤੇਜੀ ਵੀਰ, ਜਿਹੜੇ ਜਨਮ ਦਿਨ ਤੇ ਹਜ਼ਾਰਾਂ ਰੁਪਏ ਲੁਟਾ ਦਿੰਦੇ ਨੇ, ਡੀਜਿਆਂ ਤੇ ਪੈਸੇ ਲੁਟਾ ਦਿੰਦੇ ਨੇ, ਦਾਰੂ ਦੀਆਂ ਪਾਰਟੀਆਂ ਤੇ ਲੁਟਾ ਦਿੰਦੇ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਤੁਸੀਂ ਨੌਜਵਾਨ ਵੀਰ ਹੋ, ਤੁਹਾਡੀ ਸਿਹਤ ਨਾਲ ਪਤਾ ਨਹੀਂ ਬਹੁਤਿਆਂ ਦਾ ਭਲਾ ਹੋ ਜਾਣਾ ਹੈ।
ਮੈਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਨਾ ਚਾਹੁੰਦਾ, ਜਿਹੜੇ ਲੱਖਾਂ ਰੁਪਏ ਹੋਟਲਾਂ ਵਿੱਚ ਲਾਉਂਦੇ ਆ ਨਾ, ਇੱਕ ਲੱਖਾਂ ਲਾਉਣ ਦੀ ਬਜਾਏ ਨਾ ਤੁਸੀਂ ਤਿੰਨ ਚਾਰ ਹਜ਼ਾਰ ਰੁਪਈਆ ਇਹਨਾਂ ਰੂਹਾਂ ਚ ਲਾ ਕੇ ਵੇਖਿਓ, ਜਿਹੜਾ ਤੁਸੀਂ ਲੱਖਾਂ ਰੁਪਈਏ ਤੁਸੀਂ ਲਾਇਆ ਤੁਹਾਡਾ ਵੇਸਟ ਲੱਗਣਗੇ। ਹੁਣ ਜਿੱਦਾਂ ਇੱਕ ਵੀਰੇ ਦੱਸਿਆ ਵੀ ਮੈਂ ਹਰ ਜਨਮ ਦਿਨ ਦੀ ਪਾਰਟੀ ਦੇ ਨਾ ਆਪਣੇ ਯਾਰਾਂ ਦੋਸਤਾਂ ਨਾਲ ਮੀਟ ਸ਼ਰਾਬ ਨਾਲ ਕਰਦਾ ਹਾਂ, ਤੇ ਉਹਨੇ ਇਹ ਤੋਂ ਪ੍ਰਭਾਵਿਤ ਹੋਇਆ ਵੇਖ ਕੇ ਵੀ ਇਹ ਵੀ ਰੂਹਾਂ ਨੂੰ ਲੋੜ ਆ ਸਾਡੀ, ਤੇ ਮੈਂ ਅੱਗੇ ਉਹ ਅੱਜ ਤੋਂ ਬਾਅਦ ਵੀਰਾ ਕਹਿੰਦਾ ਮੈਂ ਇੱਥੇ ਜਨਮ ਦਿਨ ਮਨਾਇਆ ਕਰੂੰਗਾ ਹਰ ਇੱਕ।
ਹੂੰ ਉਹ ਆਂਦਾ ਹੁਣ ਤੋਂ ਅੱਜ ਤੋਂ ਬਾਅਦ ਮੈਂ ਇੱਥੇ ਮਨਾਉਣੀ ਆ। ਬਹੁਤ ਬਹੁਤ ਧੰਨਵਾਦ ਤੇਜੀ ਵੀਰੇ। ਤਾਂ ਜਰੂਰ ਜੀ, ਜੇ ਜਨਮ ਦਿਨ ਮਨਾਉਣਾ ਤਾਂ ਹੋਟਲ ਰੈਸਟੋਰੈਂਟ ਦੇ ਵਿੱਚ ਤਾਂ ਸਾਰੇ ਮਨਾਉਂਦੇ ਨੇ, ਜੇ ਦੁਆਵਾਂ ਲੈਣੀਆਂ ਨੇ, ਅਸੀਸਾਂ ਲੈਣੀਆਂ ਨੇ, ਤਾਂ ਇਹ ਰੱਬ ਦੇ ਫਰਿਸ਼ਤੇ ਨੇ ਜਾਂ ਰੱਬ ਦੀਆਂ ਰੂਹਾਂ ਨੇ ਜਿਹੜੀਆਂ, ਇਹਨਾਂ ਦੇ ਨਾਲ ਜਨਮ ਦਿਨ ਦੀਆਂ ਪਾਰਟੀਆਂ ਮਨਾਓ ਤੇ ਜਨਮ ਦਿਨ ਮਨਾਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ ਨੇਸ਼ਨ।